ਰਾਤੀ ਸਵੇਰੇ ਨਾ ਟੈਲੀਫੋਨ ਹੋਇਆ ਪੰਜ ਕੁਜੇ ਮੇਰੇ ਖਾ ਕੀਤਾ ਸਵੇਰੇ ਤੇ ਮੈਂ ਉਦੋਂ ਗੱਲ ਕੀਤੀ ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ ਤੇ ਮੈਂ ਸਵੇਰੇ ਤੇ ਸਿੱਧਾ ਹੀ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਇਥੋਂ ਦੇ ਬਲਜੀਤ ਮੇਰੇ ਨਾਲ ਖੜਾ ਤੇ ਕਮੇਟੀ ਵਾਲਿਆਂ ਜਦੋਂ ਇੱਥੇ ਲੋਕਾਂ ਨੇ ਕਿਹਾ ਕੀ ਕਮੇਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ ਚ ਕੋਸ਼ਿਸ਼ ਕੀਤੀ ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਪਰ ਜਿਹੜੀਆਂ 4 ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ 7 ਦੁਕਾਨਾਂ ਨੇ ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ ਕਹਿੰਦੇ ਜੀ ਮੇਰੇ 18000 ਸੀ ਕਿ ਮੈਂ ਸਵੇਰੇ ਅਟੈਚੀ ਲੈ ਕੇ ਆਉਣਾ ਸੀ ਉਹ ਵੀ ਵਿੱਚ ਹੀ ਚਲੇ ਗਿਆ ਮੈਂ ਸਭ ਨਾਲ ਵੀ ਗੱਲ ਕੀਤੀ ਹੈ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜਾਸਟਰ ਮੈਨੇਜਮੈਂਟ ਹੈ ਉਹਦੇ ਚ ਇਹ ਚੀਜ਼ਾਂ ਕਵਰ ਹੋਣੇ ਚਾਹੀਦੇ ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ ਚ ਇਹ ਚੀਜ਼ ਹੋਣੀ ਚਾਹੀਦੀ ਕਿ ਛੋਟਾ ਦੁਕਾਨਦਾਰ ਜਿਹੜੇ ਇਨੀ এমਪਲॉयਮੈਂਟ ਲੋਕਾਂ ਨੂੰ ਸਾਰਿਆਂ ਨੂੰ ਦਿੱਤੀ ਹੁੰਦੀ ਆ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਆ ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਥੋੜਾ ਫਰਕ ਪੈਂਦਾ ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਪਈ ਜਿਹਦਾ ਇਹਦੇ ਵਿੱਚ ਪਾਰਲੀਮੈਂਟ ਚ ਵੀ ਇਹਦੀ ਜ਼ਰੂਰ ਅਵਾਜ਼ اٹੋਣੀ ਹੈ ਕਿ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਛੋਟੇ ਇਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ ਉਹਨਾਂ ਦੇ ਜਿਹੜੀ ਇਦਾਂ ਦੇ ਜਿਹੜੇ ਇਦਾਂ ਦਾ ਅੱਗ ਲੱਗ ਜਨ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਰ ਦੇ ਨਾਲ ਨੋ ਜਾਣਾ ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਹੋਣੀ ਚਾਹੀਦੀ ਔਰ ਇਹ ਪੂਰੇ ਇਹਨਾਂ ਦੇ ਨਾਲ ਜੀਵਨਸਤ ਨੂੰ ਮਿਲਾਂਗੇ ਔਰ ਗੱਲ ਵੀ ਕਰਾਂਗੇ ਔਰ ਜੋ ਬਾਜ਼ਾਰ ਵਾਲਾ ਮੈਨੂੰ ਪ੍ਰਧਾਨ ਜੀ ਨੇ ਕਿਹਾ ਮਹਾਜਨ ਸਾਹਿਬ ਨੇ ਕਿ ਅਸੀਂ ਇਹ ਵੀ ਕਰ ਰਹੇ ਹਾਂ ਬਾਕੀ ਵੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਇਹਨਾਂ ਦੇ ਮਦਦ ਵੀ ਕੀਤੀ ਜਾਓ ਨਹੀਂ ਦੇਖੋ ਇਹ ਤੇ ਵਾਕਈ ਇਹ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੁਣ ਡੇਰਾ ਬਾਬਾ ਨਾਨਕ ਤੇ ਮੈਂ ਫਾਇਰ ਬ੍ਰਿਗੇਡ ਲੈ ਕੇ ਆ ਸੀ ਚੁੱਕ ਕੇ ਬਟਾਲੇ ਭੇਜ ਦਿੱਤੇ ਤੇ ਉਸ ਦਿਨ ਸਾਡੇ ਉਥੇ ਗਊਸ਼ਾਲਾ ਦੇ ਵਿੱਚ ਬੜੀ ਜਬਰਦਸਤ آگ ਲੱਗੀ ਮਸ਼ਰਾਲੇ ਪਿੰਡ ਤੇ ਤੇ ਉਥੋਂ ਤੱਕ ਆਉਂਦਿਆਂ ਆਉਂਦੇ ਜਿੰਨਾ ਤੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ ਔਰ ਜੇ ਕਿਤੇ ਉੱਥੇ ਡੇਰ ਬਾਬਾ ਨਾਨਕ ਚ ਫਾਇਰ ਬ੍ਰਿਗੇਡ ਹੁੰਦਾ ਤੇ 15 ਮਿੰਟ ਚ ਆ ਕੇ ਬੁਝ ਗਈ ਸੀ। ਤੋ ਇਹ ਚੀਜ਼ਾਂ ਤੇ ਹੈਗੀਆਂ ਨੇ ਸਾਨੂੰ ਇਹਦੇ ਚ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚੀਜ਼ਾਂ 'ਤੇ ਧਿਆਨ ਦੇਣਾ ਪਏਗਾ ਔਰ ਬਹੁਤ ਜ਼ਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ 'ਚ 24 ਘੰਟੇ ਅਵੇਲੇਬਿਲਿਟੀ ਚਾਹੀਦੀ ਹੈ ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੀ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਚਾਹੀਦਾ ਔਰ ਰੀਅਸਲ ਵੀ ਕਰਨੀ ਚਾਹੀਦੀ ਹੈ ਤਾਂ ਕਿ ਇਹ ਕੋਈ